ਇਹ ਪਿਛਲੇ ਕਾਫੀ ਸਮੇਂ ਤੋਂ ਹਾਈਵੇ ਦੇ ਉੱਤੇ ਜਿਹੜੇ ਢਾਬੇ ਨੇ ਜਾਂ ਰੈਸਟੋਰੈਂਟਸ ਨੇ ਉਹਨਾਂ ਦੇ ਉੱਤੇ ਇਹ ਵਾਰਦਾਤਾਂ ਹੋ ਰਹੀਆਂ ਸੀ ਬਰਨਾਲੇ ਦੇ ਵਿੱਚ ਬਰਨਾਲੇ ਦੇ ਆਸ-ਪਾਸ ਜਿਹੜਾ ਚੰਡੀਗੜ੍ਹ ਬਠਿੰਡਾ ਹਾਈਵੇ ਹੈ ਕਾਫੀ ਥਾਵਾਂ ਤੇ ਜਿਹੜੇ ਵੱਡੇ ਢਾਬੇ ਜਾਂ ਰੈਸਟੋਰੈਂਟਸ ਨੇ ਉੱਥੇ ਵਾਰਦਾਤਾਂ ਹੋ ਰਹੀਆਂ ਸੀ ਕਿ ਜਿਹੜੇ ਕਿ ਟੂਰਿਸਟ ਜਾਂ ਰਾਹੀਰ ਉੱਥੇ ਢਾਬੇ ਤੇ ਰੁਕੇ ਹੋਏ ਨੇ ਉਹਨਾਂ ਦੀਆਂ ਗੱਡੀਆਂ ਦੇ ਪਿੱਛੋਂ ਸ਼ੀਸ਼ੇ ਤੋੜ ਕੇ ਤੇ ਉਹਨਾਂ ਦੇ ਵਿੱਚੋਂ ਜੁਐਲਰੀ ਜਾਂ ਬੈਗਸ ਜਾਂ ਹੋਰ ਕੈਸ਼ ਵਗੈਰਾ ਚੋਰੀ ਕਰਨ ਦੀਆਂ ਵਾਰਦਾਤਾਂ ਆ ਰਹੀਆਂ ਸੀ ਸਾਹਮਣੇ ਜੋ ਕਈ ਟਾਬਿਆਂ ਤੇ ਹੋਈਆਂ ਸੀ ਜਿਹਦੇ ਕਰਕੇ ਸਾਡੀ ਜਿਹੜੀ ਟੀਮਸ ਜਿਹੜੀਆਂ ਵੱਖ-ਵੱਖ ਲੱਗੀਆਂ ਹੋਈਆਂ ਸੀ ਇਸੇ ਤਰ੍ਹਾਂ ਦੀ ਇੱਕ ਵਾਰਦਾਤ 4 ਦਸੰਬਰ 2024 ਨੂੰ ਪ੍ਰਨਾਲਾ ਤੋਂ ਜਦੋਂ ਆਪਾਂ ਸੰਗਰੂਰ ਨੂੰ ਜਾਂਦੇ ਹਾਂ ਧਨੋਲਾ ਥਾਣੇ ਦੇ ਏਰੀਏ ਦੇ ਵਿੱਚ ਰਜਵਾੜਾ ਟਾਬੇ ਦੇ ਉੱਤੇ ਇਹ ਵਾਰਦਾਤ ਹੋਈ ਸੀ ਜਿਹਦੇ ਵਿੱਚ ਕਿ ਇੱਕ ਪਰਿਵਾਰ ਜਿਹੜੇ ਦਿਲਬਾਖ ਸਿੰਘ ਵਾਸੀ ਮੁਹਾਲੀ ਇਹ ਚੰਡੀਗੜ੍ਹ ਤੋਂ ਸਫਰ ਕਰ ਰਹੇ ਸੀ ਇਹਨਾਂ ਦੀ ਬੇਟੀ ਜੋ ਕਿ ਆਈ ਏਅਰ ਫੋਰਸ ਦੇ ਵਿੱਚ ਸਕਵਡਨ ਲੀਡਰ ਨੇ ਉਹਨਾਂ ਨੂੰ ਇਹ ਛੱਡਣ ਵਾਸਤੇ ਜਾ ਰਹੇ ਸੀ ਤੇ ਇਹ ਰਜਵਾੜੇ ਟਾਬੇ ਦੇ ਉੱਤੇ ਚਾਹ ਪੀਣ ਲਈ ਰੁਕੇ ਸੀ ਇਹਨਾਂ ਦੀ ਗੱਡੀ ਸਕੋਰਪੀਓ ਜੋ ਕਿ ਇਹਨਾਂ ਨੇ ਬਾਹਰ پارک ਕੀਤੀ ਹੋਈ ਸੀ ਜਦੋਂ ਇਹਨਾਂ ਨੇ ਵਾਪਸ ਆ ਕੇ ਦੇਖਿਆ ਤਾਂ ਉਹ ਗੱਡੀ ਦਾ ਪਿੱਛੋਂ ਜਿਹੜਾ ਸ਼ੀਸ਼ਾ ਟੁੱਟਿਆ ਹੋਇਆ ਸੀ ਤੇ ਇਹਨਾਂ ਦੇ ਦੋ ਬੈਗਸ ਜਿਹਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦੇ ਜੁਐਲਰੀ ਸੋਨੇ ਤੇ ਚਾਂਦੀ ਦੀ ਜੁਐਲਰੀ ਸੀ ਉਹ ਉਹਦੇ ਵਿੱਚ ਮਿਸਿੰਗ ਸੀ ਚੋਰੀ ਕੀਤੀ ਹੋਈ ਸੀ ਸੋ ਦਿਲਬਖ ਸਿੰਘ ਜੀ ਦੇ ਬਿਆਨ ਦੇ ਉੱਤੇ ਮਕਦਮਾ ਨੰਬਰ 171 ਮਿਤੀ 4/12/2024 ਅਧੀਨ ਧਾਰਾ 305 324 ਚਾਰ ਤੇ 35 ਬੀ ਐਨ ਐਸ ਥਾਣਾ ਧਨੋਲਾ ਵਿਖੇ ਜਿਹੜਾ ਦਰਜ ਕੀਤਾ ਗਿਆ ਸੋ ਇਹ ਮਕਦਮੇ ਨੂੰ ਟ੍ਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ ਤੇ ਕੁਝ ਜਿਹੜੇ ਪਹਿਲਾਂ ਵਾਰਦਾਤਾ ਹੋਈਆਂ ਸੀ ਉਹਨਾਂ ਤੋਂ ਵੀ ਸਾਡੇ ਕੋਲ ਜਿਹੜੀਆਂ ਇਨਪੁਟਸ ਹੈਗੀਆਂ ਸੀ ਸੋ ਸਾਡੀਆਂ ਟੀਮਾਂ ਜਿਹਦੇ ਵਿੱਚ ਕਿ ਸਾਡੇ ਥਾਣਾ ਤਰੋਲਾ ਦੇ ਮੁਖ ਅਫਸਰ ਇੰਸਪੈਕਟਰ ਲਖਵੀਰ ਸਿੰਘ ਇੰਸਪੈਕਟਰ ਗੁਰਜੰਟ ਸਿੰਘ ਸਾਡੇ ਬਹੁਤ ਹੀ ਕਾਬਲ ਤੇ ਮਿਹਨਤੀ ਹੌਲਦਾਰ ਰਣਜੀਤ ਸਿੰਘ ਤੇ ਹੌਲਦਾਰ ਜਸਪਾਲ ਸਿੰਘ ਇਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਹੋਏ ਵਿਦਿਨ ਜਿਹੜਾ 12 ਘੰਟਿਆਂ ਦੇ ਵਿੱਚ ਇਹ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਿਹੜੇ ਇਹ ਦੋਸ਼ੀ ਨੇ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਉਪੇਂਦਰ ਤੇ ਕਾਦਰ ਇਹ ਦੋਨੋਂ ਭਰਾ ਨੇ ਵਾਸੀ ਤਮਤਾਨ ਸਾਹਿਬ ਜ਼ਿਲ੍ਹਾ ਜੀਂਦ ਹਰਿਆਣਾ ਦੇ ਰਹਿਣ ਵਾਲੇ ਨੇ ਤੇ ਅੱਜ ਕੱਲ੍ਹ ਇਹ ਜੀਰਕਪੁਰ ਦੇ ਵਿੱਚ ਇੱਕ ਐਸਐਸ ਕੰਪਲੈਕਸ ਦੇ ਵਿੱਚ ਫਲੈਟ ਦੇ ਵਿੱਚ ਰਹਿ ਰਹੇ ਸੀ ਤੇ ਰੂਟੀਨਲੀ ਇਹੋ ਜੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਤੇ ਇਹਨਾਂ ਦੇ ਉੱਤੇ ਕਾਹਤ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈ ਕਿ ਪਿਛਲੇ ਇਹਨਾਂ ਦੇ ਉੱਤੇ ਪਹਿਲਾਂ ਵੀ ਪਰਚੇ ਦਰਜ ਨੇ ਤੇ ਪਿਛਲੇ ਕਾਫੀ ਸਮੇਂ ਤੋਂ ਇਹੋ ਜੀਆਂ ਵਾਰਦਾਤਾਂ ਨੂੰ ਜਿਹੜੇ ਅੰਜਾਮ ਦੇ ਰਹੇ ਸੀ ਤੇ ਜਿਹਦੇ ਵਿੱਚ ਇਹਨਾਂ ਨੇ ਮੰਨਿਆਗਾ ਜਿਹੜੀ ਇਹਨਾਂ ਨੇ ਰੀਸੈਂਟ ਚੋਰੀ ਕੀਤੀ ਸੀ ਰਜਵਾੜਾ ਟਾਬੇ ਤੋਂ ਉਹਦੇ ਵਿੱਚ ਅਰਾਊਂਡ 18 ਆਰਟਿਕਲਸ ਜਿਹੜੇ ਜੁਐਲਰੀ ਦੇ ਅਲੱਗ-ਅਲੱਗ ਆਰਟਿਕਲਸ ਨੇ ਉਹ ਬਰਾਮਦ ਕੀਤੇ ਗਏ ਨੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ Honda Unicorn ਉਹ ਵੀ ਅਸੀਂ ਬਰਾਮਦ ਕੀਤਾ ਤੇ ਨਾਲ ਹੀ ਇਹਨਾਂ ਦੇ ਵੱਲੋਂ ਜਿਹੜਾ ਕਾਰਾਂ ਦੇ ਸ਼ੀਸ਼ੇ ਤੋੜਨ ਵਾਸਤੇ ਵਰਤਿਆ ਜਾਣ ਵਾਲਾ ਇੱਕ ਛੋਟਾ ਪੇਚਕਸ ਟਾਈਪ ਇਨਸਟਰੂਮੈਂਟ ਤੇ ਹੋਰ ਕੁਝ ਜਿਹੜੇ ਸੋਫਿਸਟੀਕੇਟਿਡ ਇਨਸਟਰੂਮੈਂਟਸ ਨੇ ਉਹ ਅਸੀਂ ਜਿਹੜਾ ਜਿਹੜੇ ਬਰਾਮਦ ਕੀਤੇ ਨੇ ਤੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਕਾਫੀ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਕਬੂਲ ਕੀਤੀਆਂ ਨੇ ਜਿਹਦੇ ਵਿੱਚ ਪਿਛਲੇ ਕੁਝ ਸਮੇਂ 'ਚ ਇਹਨਾਂ ਨੇ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਦੇ ਲਾਗੇ ਹਵੇਲੀ ਦੇ ਵਿੱਚੋਂ ਰਜਵਾੜਾ ਢਾਬੇ ਤੋਂ ਹੀ ਦੋ ਵਾਰ ਇੱਕ ਇਹ ਜਿਹੜੀ ਵਾਰਦਾਤ ਹੋਈ ਇਸ ਤੋਂ ਪਹਿਲਾਂ ਇੱਕ ਵਾਰ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਹੰਡਿਆਆ ਦੇ ਐਚਜੀ ਇਟਨ ਪਲਾਜ਼ਾ ਵਿਖੇ ਇਹਨਾਂ ਨੇ ਵਾਰਦਾਤ ਕੀਤੀ ਸੀ ਇਸੇ ਤਰ੍ਹਾਂ ਹਰਮਨ ਢਾਬਾ ਨੇੜੇ ਜਿਹੜਾ ਬੜਵਰ ਤੇ ਬਹਾਦਰਪੁਰ ਦੇ ਨੇੜੇ ਇੱਕ ਢਾਬੇ ਤੋਂ ਤੇ ਇਸੇ ਤਰ੍ਹਾਂ ਕਾਲਾ ਝਾੜ ਟੋਲ ਪਲਾਜ਼ਾ ਪਟਿਆਲੇ ਦੇ ਵਿੱਚ ਉੱਥੇ ਨੇੜੇ ਢੇੜੇ ਦੇ ਕੁਝ ਢਾਬਿਆਂ ਤੋਂ ਇਹਨਾਂ ਨੇ ਤਿੰਨ ਚਾਰ ਵਾਰਦਾਤਾਂ ਨੂੰ ਅੰਜਾਮ ਦਿੱਤਾ ਸੀ ਸੋ ਇਹ ਸਾਰੀਆਂ ਵਾਰਦਾਤਾਂ ਦੇ ਬਾਰੇ ਜਿਹੜੀ ਹੈ ਅਸੀਂ ਸੰਬੰਧਿਤ ਥਾਣਿਆਂ ਦੇ ਨਾਲ ਤਾਲਮੇਲ ਕਰ ਰਹੇ ਹਾਂ ਕਿ ਜੇ ਉਹਨਾਂ ਕੋਲ ਜਿਹੜੀਆਂ ਵੀ ਕੰਪਲੇਂਟਸ ਜਾਂ ਐਫ ਆਈ ਆਰਸ ਦਰਜ ਹੋਈਆਂ ਨੇ ਸੋ ਥੈਟ ਇਹਨਾਂ ਤੋਂ ਜਿਹੜੀ ਹੈ ਵੱਧ ਤੋਂ ਵੱਧ ਰਿਕਵਰੀ ਕਰਕੇ ਜਿਹੜੇ ਵਿਕਟਿਮ ਸੀ ਉਹਨਾਂ ਨੂੰ ਜਿਹੜੀ ਹੈ ਪਹੁੰਚਾਈ ਜਾ ਸਕੇ ਪਰ ਜਿਹੜੇ ਕੀਤੀ ਜਾਂਦੀ ਸੀ ਜੀ ਜੀ ਬਿਲਕੁਲ ਇਹ ਇਹਨਾਂ ਦਾ ਮੋਟਰ ਸਪਰੈਂਡੀਸੀ ਇਹ ਜ਼ੀਰਕਪੁਰ ਅਫਲੈਟ ਦੇ ਵਿੱਚ ਰਹਿੰਦੇ ਸੀ ਇਹ ਜ਼ੀਰਕਪੁਰ ਤੋਂ ਚੱਲਦੇ ਸੀ ਸਵੇਰੇ ਤੇ ਇਸ ਹਾਈਵੇ ਦੇ ਉੱਤੇ ਇਹ ਮੋਟਰਸਾਈਕਲ ਦੇ ਉੱਤੇ ਆਰਾਊਂਡ ਸੰਗਰੂਰ ਬਠਿੰਡਾ ਬਰਨਾਲਾ ਤੱਕ ਇਹ ਮਾਰ ਕਰਦੇ ਸੀ ਤੇ ਇਹ ਆਉਂਦੇ ਜਾਂਦੇ ਹਾਈਵੇ ਦੇ ਉੱਤੇ ਜਿਹੜਾ ਨਜ਼ਰ ਰੱਖਦੇ ਸੀ ਕਿ ਕਿਹੜੇ ਟਾਬੇ ਦੇ ਉੱਤੇ ਪਬਲਿਕ ਘਟ ਹੈ ਤੇ ਗੱਡੀ ਖੜੀ ਹੈ ਵਧੀਆ ਗੱਡੀ ਖੜੀ ਹੈ ਪਿੱਛੋਂ ਥੋੜਾ ਇਹ ਰੈਕੀ ਕਰ ਲੈਂਦੇ ਸੀ ਕਿ ਉਹ ਗੱਡੀ ਦੇ ਪਿੱਛੇ ਬੈਗ ਜਾਂ ਕੋਈ ਛੋਟੇ ਬੈਗ ਕੋਈ ਜੁਦਰੀ ਬਾਕਸ ਪਏ ਨੇ ਉਵੇਂ ਕਰਕੇ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਉਪੇਂਦਰ ਆ ਇਹ ਮੇਨਲੀ ਗੱਡੀ ਦਾ ਸ਼ੀਸ਼ਾ ਤੋੜ ਕੇ ਉਹਦੇ ਵਿੱਚ ਉਹ ਸਮਾਨ ਚੱਕਣ ਦਾ ਕੰਮ ਕਰਦਾ ਸੀ ਤੇ ਜਿਹੜਾ ਕਾਦਰ ਆ ਉਹ ਮੋਟਰਸਾਈਕਲ ਦੇ ਉੱਤੇ ਤਿਆਰ ਰਹਿੰਦਾ ਸੀ ਇਹ ਕਾਫੀ ਪਲਾਨਡ ਤਰੀਕੇ ਦੇ ਨਾਲ ਵਿਦਨ 5 ਮਿੰਟ ਹੀ ਇਹ ਸਾਰਾ ਕਾਰਵਾਈ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਸੀ ਲੱਗਦਾ ਜੀ ਤੁਸੀਂ ਇਹਦੇ ਵਿੱਚ ਢਾਬੇ ਵਾਲਾ ਵੀ ਬਲਾਜਮ ਕੋਈ ਉਹਦੇ ਵਾਲਾ ਹੋ ਸਕਦਾ ਕਿਧਰ ਖੜਾ ਹੁੰਦਾ ਜੀ ਇਹਦੇ ਜਵਾੜੇ ਢਾਬੇ ਦੇ ਜੀ ਹੁਣ ਤੱਕ ਦੀ ਜੋ ਪੁੱਛਗਿੱਛ ਤੇ ਸਾਹਮਣੇ ਆਇਆ ਕਿ ਇਹ ਇਹੋ ਜੀ ਕੋਈ ਮਿਲੀਭੁਗਤ ਵਾਲੀ ਹਰੇ ਤੱਕ ਗੱਲ ਸਾਹਮਣੇ ਨਹੀਂ ਆਈ ਬਟ ਇਹ ਕਾਫੀ ਜ਼ਿਆਦਾ ਇਹ ਕ੍ਰਿਮੀਨਲ ਇੰਟੈਲੀਜੈਂਟ ਕ੍ਰਿਮੀਨਲਸ ਨੇ ਬਹੁਤ ਹੀ ਛਾਤਰ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਪੂਰਾ ਇਹ ਰੈਕੀ ਕਰਕੇ ਕਿ ਜਦੋਂ ਸਿਕਿਉਰਿਟੀ ਗਾਰਡ ਹੈ ਕਿਉਂਕਿ ਇਹਨਾਂ ਵੱਡੇ ਢਾਬਿਆਂ ਦੇ ਉੱਤੇ ਗੱਡੀਆਂ ਕਾਫੀ ਜ਼ਿਆਦਾ ਹੁੰਦੀਆਂ ਨੇ ਤੇ ਸਿਕਿਉਰਿਟੀ ਗਾਰਡ ਕਈ ਵਾਰ ਇੱਧਰ ਉੱਧਰ ਹੋ ਜਾਂਦਾ ਸੋ ਅਕੋਰਡਿੰਗਲੀ ਦੇਖ ਕੇ ਇਹੋ ਜੀ ਕਾਰ ਨੂੰ ਹੀ ਟਾਰਗੇਟ ਕਰਦੇ ਸੀ ਜਿੱਥੇ ਕਿ ਇਹਨਾਂ ਦੀ ਵਿਜ਼ਿਬਿਲਟੀ ਘੱਟ ਹੋਵੇ ਤੇ ਆਸਾਨੀ ਦੇ ਨਾਲ ਉਥੋਂ ਫਰਾਰ ਹੋ ਸਕਦਾ ਸਰ ਜਿਹੜੇ ਔਰਨਾਮੈਂਟ ਰਿਕਵਰੀ ਕੀਤੇ ਗਏ ਉਹ ਜਿਹੜੇ ਉਦੋਂ ਹੋਏ ਸਿਰਫ ਉਹਨਾਂ ਦੇ ਜਾਂ ਪਹਿਲਾਂ ਵਾਲੇ ਵੀ ਤੁਸੀਂ ਇਹਨਾਂ ਚ ਕਵਰ ਕੀਤੇ ਨੇ ਹੁਣ ਤੱਕ ਜਿਹੜੀ ਰਿਕਵਰੀ ਹੈ ਇਨ ਜਿਹੜੀ ਇਸ ਦਿਨ ਇਹ ਦਿਲਬਖ ਸਿੰਘ ਜੀ ਦੇ ਇਨਸੀਡੈਂਟ ਹੋਇਆ ਸੀ ਉਹ ਸਾਰੀ ਦੀ ਸਾਰੀ ਰਿਕਵਰ ਹੋ ਚੁੱਕੀ ਹੈ ਆਲਮੋਸਟ ਤੇ ਕੁਝ ਹੋਰ ਵੀ ਹੋਏ ਨੇ ਤੇ ਬਾਕੀ ਅਸੀਂ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਜਿਹੜੇ ਸੁਨਿਆਰੇ ਤੋਂ ਕੁਝ ਸਾਨੂੰ ਪਤਾ ਲੱਗਿਆ ਕਿ ਜਿੱਥੇ ਵੇਚਦੇ ਸੀ ਉੱਥੇ ਵੀ ਅਸੀਂ ਉਹਨਾਂ ਨੂੰ ਨਾਮਿਨੇਟ ਕਰਕੇ ਲੈ ਕੇ ਆਵਾਂਗੇ ਤੇ ਹੋਰ ਵੀ ਰਿਕਵਰੀ ਜਿਹੜੀ ਇਹਨਾਂ ਨੇ ਵੇਚੀ ਆ ਉਹ ਅਸੀਂ ਬਰਾਮਦ ਕਰਾਂਗੇ ਸਰ ਇੱਕ ਪਿਛਲੇ ਮਹੀਨੇ ਸਟਾਰ ਨੇ ਮਿਲਦੀ ਵੀ ਇਹ ਹੀਲਪ ਹੋਈ ਸੀ ਉਹਦਾ ਇਹ ਵਿੱਚ ਜ਼ਿਕਰ ਨਹੀਂ ਹੈ ਉਹ ਹੋਰ ਨਹੀਂ ਕਰੀ ਸੀ ਜਾਂ ਇਹ ਹਲੇ ਜਾਂਚ ਚਲਣਾਂ ਮੰਨਣਗੇ ਇਹ ਹਲੇ ਇਹਨਾਂ ਤੋਂ ਪੁੱਛ ਕੇ ਚ ਕੀਤੀ ਜਾ ਰਹੀ ਹੈ ਜੀ ਹਾਲ ਤੱਕ ਜਿੰਨੀਆਂ ਇਹਨਾਂ ਨੇ ਖੁਲਾਸਾ ਕੀਤਾ ਹੈ ਉਹ ਅਸੀਂ ਤੁਹਾਨੂੰ ਦੱਸਿਆ ਅੱਜ ਇਹਨਾਂ ਨੂੰ ਹੁਣ ਰਿਮਾਂਡ ਤੇ ਲਵਾਵਾਂਗੇ ਅਸੀਂ ਤੇ ਫਰਦਰ ਵੀ ਜੇਕਰ ਇਹੋ ਜਿਹੇ ਅਸੀਂ ਸਾਰਾ ਆਪਣੇ ਥਾਣਿਆਂ ਤੋਂ ਵੀ ਅਸੀਂ ਰਿਪੋਰਟਸ ਲੈ ਰਹੇ ਹਾਂ ਕਿ ਕਿੱਥੇ ਇਹੋ ਜਿਹੇ ਵਾਰਦਾਤਾਂ ਹੋਰ ਹੋਈਆਂ ਨੇ ਅਸੀਂ ਹੋਰ ਜਿਹੜੇ ਨਾਲ ਦੇ ਜ਼ਿਲ੍ਹੇ ਨੇ ਤੇ ਥਾਣੇ ਨੇ ਉਹਨਾਂ ਨਾਲ ਸੰਪਰਕ ਕਰ ਰਹੇ ਆ ਸਰ ਇਹ ਵੀ ਵੀ ਆਪੀ ਲਟੇਰੇ ਨੇ ਜਾਂ ਬਰਨਾਲਾ ਪੁਲਿਸ ਦਾ ਦਿਲੀ ਵੱਡਾ ਹੋ ਗਿਆ ਇਨਸਾਨੀਅਤ ਤੌਰ ਤੇ ਉਹਨਾਂ ਨੂੰ ਅੰਦਰ ਵਰਦੇ ਹੀ ਚਾਹ ਬਿਸਕਟ ਪਿਆਏਗੇ ਇਹ ਦੇਖੋ ਚਾਹ ਬਿਸਕਟ ਦੀ ਇਹੋ ਜੀ ਗੱਲ ਨਹੀਂ ਹੈ ਇਹ ਤਾਂ ਚਾਹੇ ਕੋਈ ਕਨਵਿਕਟ ਹੈ ਚਾਹੇ ਕੋਈ ਅੰਡਰ ਟ੍ਰਾਇਲ ਹੈ ਚਾਹੇ ਕੋਈ ਦੋਸ਼ੀ ਹੈ ਇੱਕ ਬੇਸਿਕ ਰੋਟੀ ਪਾਣੀ ਤੇ ਜਿਹੜਾ ਚਾਹ ਉਹ ਤਾਂ ਸਾਡਾ ਦੇਖੋ ਕਲਚਰ ਹੀ ਹੈ ਤੇ ਖਾਣਾ ਖਵਾਉਣਾ ਤਾਂ ਮੈਂ 13 ਸਾਲਾਂਾਂ ਚ ਪਹਿਲੀ ਵਾਰ ਦੇਖਿਆ ਮੈਂ 13 ਸਾਲਾਂ ਦਾ ਇੱਥੇ ਜੋਬ ਕਰਨਾ ਦੇਖੋ ਇਹਦਾ ਮੈਨੂ ਇਹਦੇ ਵਿੱਚ ਕੁਝ ਪਹਿਲਾਂ ਮੈਨੂ ਇਹਦੇ ਵਿੱਚ ਕੁਝ ਨਹੀਂ ਦੇਖੋ ਮੈਨੂੰ ਇਹਦੇ ਵਿੱਚ ਕੁਝ ਇਲੀਗਲ ਸੁਨੇਹਾ ਜਾਂਦਾ ਕਿ ਇਸ ਤਰ੍ਹਾਂ ਦਾ ਟ੍ਰੀਟਮੈਂਟ ਦੇ ਲਟੇਰਾ ਨਾ ਹੁੰਦਾ ਤਾਂ ਇੱਕ ਮੈਸੇਜ ਜ਼ਰੂਰ ਜਾਂਦਾ ਨਹੀਂ ਦੇਖੋ ਮੈਂ ਇਹਨੂੰ ਕੁਝ ਇਲੀਗਲ ਨਹੀਂ ਸਮਝਦਾ ਕਈ ਵਾਰ ਕੀ ਹੁੰਦਾ ਕਿ ਆਪਾਂ ਉਹਨਾਂ ਨੂੰ ਜਲਦੀ ਲੈ ਕੇ ਆਏ ਆ ਉਹਨਾਂ ਦਾ ਬ੍ਰੇਕਫਾਸਟ ਨਹੀਂ ਹੋਇਆ ਤੇ ਇਹਨਾਂ ਦੀ ਮੈਡੀਕਲ ਕੰਡੀਸ਼ਨ ਦਾ ਖਿਆਲ ਰੱਖਣਾ ਵੀ ਸਾਡਾ ਜਿਹੜੀ ਡਿਊਟੀ ਹੈ ਕਿਉਂਕਿ ਅਸੀਂ ਇਹਨਾਂ ਨੂੰ ਮਾਨਯੋਗ ਹਾਈ ਕੋਰਟ ਦੇ ਵਿੱਚ ਪੇਸ਼ ਕਰਨਾ ਹੈ ਕਈ ਵਾਰ ਇਹਨਾਂ ਵਿੱਚੋਂ ਇੱਕ ਜਿਹੜਾ ਹੈਗਾ ਦੋਸ਼ੀ ਆ ਉਹਨੂੰ ਕੁਝ ਦੌਰੇ ਵੀ ਪੈਂਦੇ ਨੇ ਸੋ ਇਹਨਾਂ ਰਿਮਾਂਡ ਅੱਜ ਹੁਣ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਕੱਲ ਪੇਸ਼ ਕੀਤਾ ਤੇ 2 ਦਿਨ ਦਾ ਰਿਮਾਂਡ ਅਸੀਂ ਜਿਹੜਾ ਹਾਸਲ ਕੀਤਾ